ਜਨਵਰੀ ਜਿਹੜਾ ਕਿ ਰੋੜਿਆਂ ਤਲਾਬ ਹਰ ਸਾਲ ਦੀ ਤਰ੍ਹਾਂ ਲੋਹੜੀ ਦਾ ਜਿਹੜਾ ਪ੍ਰੋਗਰਾਮ ਆ, ਸਾਂਪਲਾ ਫਾਊਂਡੇਸ਼ਨ ਔਰ 90 ਹੈਂਡ ਟੂ ਹੈਂਡ ਵੱਲੋਂ ਮਨਾਇਆ ਜਾਂਦਾ ਆ, ਜਿੱਥੇ ਧੀਆਂ ਨੂੰ ਪੂਰਾ ਮਾਣ ਸਤਿਕਾਰ ਜਿਹੜਾ ਭੈਣਾਂ ਨੂੰ ਦਿੱਤਾ ਜਾਂਦਾ ਆ। ਅੱਜ ਤੁਸੀਂ ਦੇਖ ਰਹੇ ਹੋ ਕਿ ਵਿਜੇ ਸਾਂਪਲਾ ਜੀ ਦੇ ਪਿਆਰ ਨੂੰ ਤੁਸੀਂ ਦੇਖੋ ਕਿੰਨਾ ਲੋਕੀ ਸਲਾਹ ਰਹੇ ਆ ਕਿ ਜਿਨ ਬੀਬੀਆਂ ਭੈਣਾਂ ਕਿੰਨਾ ਮਾਣ ਸਤਿਕਾਰ ਉਹ ਦੇ ਰਹੇ ਆ। ਅੱਜ ਤੁਸੀਂ ਸਾਡਾ ਰਿਜ਼ਿਊਮ ਦੇਖ ਰਹੇ ਹੋ ਕਿ ਭੈਣਾਂ ਦੇ ਵਿੱਚ ਕਿੰਨਾ ਪਿਆਰ ਔਰ ਸਾਂਪਲਾ ਜੀ ਲਈ ਕਿੰਨੀ ਰਿਸਪੈਕਟ ਹੈ ਕਿ ਐਦਾਂ ਦੇ ਆਏ ਦਿਨ ਇਹ ਸੰਸਥਾ ਜਿਹੜੀਆਂ ਆ ਬਹੁਤ ਵਧੀਆ ਕੰਮ ਕਰਦੇ ਰਹਿੰਦੇ ਆ। ਤੁਹਾਨੂੰ ਪਤਾ ਸਾਡਾ ਇੱਕ 90 ਹੈਂਡ ਟੂ ਹੈਂਡ ਅਤੇ ਜਿਹੜਾ ਸਾਂਪਲਾ ਜੀ ਫਾਊਂਡੇਸ਼ਨ ਦੀ ਤਰ੍ਹਾਂ ਕੈਂਪ ਵੀ ਲੱਗਾ ਸੀ, ਉਹ ਵੀ ਇੱਕ ਧਮਾਕਾ ਸੀ। ਅੱਜ ਜਿਹੜਾ ਤੁਸੀਂ ਲੋਹੜੀ ਦੇਖ ਰਹੇ ਹੋ, ਇਹ ਵੀ ਇੱਕ ਧਮਾਕਾ ਹੀ ਆ। ਤੁਸੀਂ ਦੇਖਦੇ ਹੋ ਕਿ ਹਰ ਸਾਲ ਦੀ ਤਰ੍ਹਾਂ ਲੋਹੜੀ ਪੈਂਦੀ ਹੈ, ਇਸ ਸਾਲ ਵੀ ਤੁਸੀਂ ਦੇਖ ਰਹੇ ਹੋ ਕਿ ਸਾਂਪਲਾ ਜੀ ਦੇ ਜਿਹੜੇ ਚਾਹਣ ਵਾਲੇ ਆ, ਵਿਜੇ ਸਾਂਪਲਾ ਜੀ ਨੂੰ ਚਾਹਣ ਵਾਲੇ ਜਿਹੜੇ ਆ, ਆਸ਼ੂ ਸਾਂਪਲਾ ਜੀ ਦੇ ਜਿਹੜੇ ਚਾਹਣ ਵਾਲੇ ਆ, ਅੱਜ ਤੁਸੀਂ ਦੇਖ ਰਹੇ ਹੋ ਕਿ ਜਿਹੜਾ ਸਾਡਾ ਰਜੂਮ ਹੈ ਪਿੰਡਾਂ ਵਿੱਚੋਂ ਕਿੰਨਾ ਇਕੱਠਾ ਹੋ ਕੇ ਆਇਆ। ਧੀਆਂ ਦੀ ਜਿਹੜੀ ਲੋਹੜੀ ਹੈ ਮਨਾਈ ਜਾ ਰਹੀ ਹੈ ਤੇ ਉਹਦੇ ਕਰਕੇ ਜਿਹੜਾ ਬਹੁਤ ਜਾਣੀ ਕਿ ਸਾਡਾ ਅੱਜ ਦਿਲ ਵੀ ਖੁਸ਼ ਆ ਕਿ ਵੀ ਇੰਨਾ ਰਜੂਮ ਜਿਹੜਾ ਸਾਡੇ ਨਾਲ ਇਕੱਠ ਹੋ ਕੇ ਆਇਆ।
ਜਿਹੜੇ ਧੀਆਂ ਤੇ ਪੁੱਤਰਾਂ 'ਚ ਫਰਕ ਸਮਝਦੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਉਹਨਾਂ ਨੂੰ ਕਹਿੰਦੀ ਆ ਕਿ ਧੀਆਂ ਪੁੱਤਰਾਂ ਨਾਲੋਂ ਘੱਟ ਨਹੀਂ ਹੈ। ਅੱਜ ਦੀਆਂ ਜਿਹੜੀਆਂ ਧੀਆਂ ਵੀ ਆ, ਉਹ ਪੁੱਤਰਾਂ ਨਾਲੋਂ ਵੱਧ ਕੇ ਆ ਜੀ।
ਫਗਵਾੜਾ ਵਾਸੀ, ਅੱਜ ਆਪਾਂ ਬਹੁਤ ਗੌਰਵ ਦੀ ਗੱਲ ਹੈ, ਸ਼ਿਵ ਭਗਵਾਨ ਦੀ ਗੋਦ ਵਿੱਚ ਆਪਾਂ ਇਹ ਲੋਹੜੀ ਮਨਾ ਰਹੇ ਹਾਂ, ਉਹ ਵੀ ਧੀਆਂ ਦੀ। ਬਹੁਤ ਮਾਣ ਵਾਲੀ ਗੱਲ ਹੈ। ਔਰ ਲੋਹੜੀ ਦੀਆਂ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ, ਜਿੰਨੀਆਂ ਵੀ ਸਾਰੀ ਪਿੰਡਾਂ ਦੇ ਵਿੱਚੋਂ ਸੰਗਤ ਆਈ ਹੈ, ਉਹਨਾਂ ਨੂੰ ਮੈਂ ਲੋਹੜੀ ਦੀਆਂ ਦਿਲ ਦੀ ਗਹਿਰਾਈ ਤੋਂ ਸਾਂਪਲਾ ਪਰਿਵਾਰ ਨੂੰ ਢੇਰ ਸਾਰੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ, ਜੋ ਕਿ ਪੰਜਾਬ ਦੀ ਧਰਤੀ ਦੇ ਵਿੱਚ ਜਿਹੜਾ ਸਾਨੂੰ ਸੁਣਨ ਨੂੰ ਮਿਲਦਾ ਸੀ, ਧੀਆਂ ਮਾਰਨੀਆਂ, ਗੋਦ ਵਿੱਚ, ਕੁੱਖ ਦੇ ਵਿੱਚ ਧੀਆਂ ਨੂੰ ਮਾਰ ਦਿੰਦੇ ਸੀ। ਅੱਜ ਧੀਆਂ ਨੂੰ ਸਾਰੇ ਸਮਾਜ ਨੇ ਬਹੁਤ ਵੱਡਾ ਇੱਕ ਮਾਣ ਦਿੱਤਾ ਸਾਧ ਸੰਗਤ ਜੀ, ਮੈਨੂੰ ਬੜੀ ਖੁਸ਼ੀ ਹੈ, ਸਾਡੇ ਸਰਦਾਰ ਬਿੰਦੂ ਸਿੰਘ ਜੀ ਜੌਹਲ, ਪਿੰਡ ਭੁਲਕਾ ਯੂਕੇ ਤੋਂ, ਜਿਨ੍ਹਾਂ ਨੇ ਵਿਸ਼ੇਸ਼ ਕਰਕੇ ਇਹ ਲੋਹੜੀਆਂ ਔਰ ਵਿਸ਼ੇਸ਼ ਕਰਕੇ ਧੀਆਂ ਦੀ ਲੋਹੜੀ ਪਾਣੀ, ਇਹ ਬਹੁਤ ਵੱਡਾ ਪੰਜਾਬ ਦੇ ਵਿੱਚ ਕੀ ਸਾਰੇ ਹਿੰਦੁਸਤਾਨ ਦੇ ਵਿੱਚ ਬਹੁਤ ਵੱਡੀ ਇੱਕ ਜਾਗਰਤੀ ਆਈ ਹੈ ਔਰ ਇਹ ਜਾਗਰਤੀ ਆਣੀ ਵੀ ਚਾਹੀਦੀ ਸੀ। ਬੜਾ ਲੇਟ ਆਈ ਹੈ, ਦੇਰ ਆਏ ਦਰੁਸਤ ਆਏ। ਮੈਂ ਫੇਰ ਇੱਕ ਵਾਰ ਬਹੁਤ ਬਹੁਤ ਸਾਰੀ ਸੰਗਤ ਨੂੰ ਵਧਾਈ ਦਿੰਦਾ ਔਰ ਸਾਰੀ ਸੰਗਤ ਨੇ ਇਸ ਲੋਹੜੀ ਦੇ ਤਿਉਹਾਰ ਨੂੰ ਸਤਿਗੁਰਾਂ ਦੇ ਜੈਕਾਰਿਆਂ ਦੇ ਨਾਲ ਗੂੰਜ ਕੇ ਆਪਾਂ ਇਹ ਲੋਹੜੀ ਨੂੰ ਆਰੰਭ ਕਰਨਾ ਹੈ। ਸਾਰੀ ਸੰਗਤ ਨੇ ਦੋਨੇ ਹੱਥ ਖੜੇ ਕਰਕੇ ਜੈਕਾਰਾ ਛੱਡਿਓ ਜੀ। ਬੋਲੇ ਸੋ ਨਿਹਾਲ।